ਸਰਪ੍ਰਾਈਜ਼ ਵੀਡੀਓ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਆ ਤਾਂ ਚੋਬਰ ਨੇ ਸਿਰਾ ਹੀ ਕਰਵਾਤਾ। ਸੋਲਾਂ ਸਾਲ ਪਹਿਲਾਂ ਇਹ ਮੁੰਡਾ America ਡੌਂਕੀ ਲਾ ਕੇ ਗਿਆ ਸੀ। ਉੱਥੇ ਜਾ ਕੇ ਮੁੰਡੇ ਨੇ ਹੱਡ ਭੰਨਵੀਂ ਮਿਹਨਤ ਕੀਤੀ ਤੇ ਜਿਹੜੇ ਸ਼ਰੀਕ ਟਿੱਚਰਾਂ ਕਰਦੇ ਸੀ, ਸਾਰਿਆਂ ਦੇ ਮੂੰਹ ਬੰਦ ਕਰਵਾਤੇ। ਫਿਲਮਾਂ ਵਾਲਿਆਂ ਵਾਂਗ ਮੁੰਡਾ ਫਿਰ ਆਪਣੇ ਪਿੰਡ ਹੈਲੀਕਾਪਟਰ ਤੇ ਐਂਟਰੀ ਮਾਰਦਾ ਹੈ। ਰਿਸ਼ਤੇਦਾਰ, ਭੈਣ ਭਾਈ ਇਸ ਅਮਰੀਕਾ ਵਾਲੇ ਮੁੰਡੇ ਦਾ ਸਵਾਗਤ ਕਰਨ ਵਾਸਤੇ ਖੜੇ ਹੁੰਦੇ ਨੇ। ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਕਾਫੀ ਪਿਆਰ ਦਿੱਤਾ ਜਾ ਰਿਹਾ ਹੈ। ਖੇਤਾਂ ਦੇ ਵਿੱਚ ਖੁੱਲ੍ਹੀ ਥਾਂ ਤੇ ਹੈਲੀਕਾਪਟਰ ਲੈਂਡ ਹੁੰਦਾ ਏ। ਇਹ ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਹੈ। ਸਾਰਾ ਪਿੰਡ ਹੀ ਉਸ ਦੇ ਸਵਾਗਤ ਲਈ ਖੜਾ ਹੁੰਦਾ ਏ। ਇਹ ਮੁੰਡਾ ਸੋਲਾਂ ਸਾਲ ਬਾਅਦ ਆਪਣੇ ਮਾਪਿਆਂ ਨੂੰ ਜੱਫੀ ਪਾ ਕੇ ਮਿਲਦਾ ਹੈ ਤੇ ਪਰਿਵਾਰ ਕਾਫੀ ਭਾਵੁਕ ਹੋ ਜਾਂਦਾ ਹੈ। ਇਸ ਵੀਰ ਦੇ ਆਉਣ ਦੀ ਖੁਸ਼ੀ 'ਚ ਪਟਾਕੇ ਵੀ ਚਲਾਏ ਜਾਂਦੇ ਨੇ। ਆਪਣੇ ਮਾਪੇ ਤੋਂ ਦੂਰ ਹੋ ਕੇ ਪਰਦੇਸੀ ਵੀਰ ਕਾਫੀ ਔਖਾ ਵਕਤ ਕੱਢਦੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਮਾਪਿਆਂ ਨੂੰ ਪਿਆਰ ਕਰਨ ਵਾਲੇ ਵੀਰ ਅਤੇ ਭੈਣਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।